<laughs> No, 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 no.
ਹਾਂਜੀ, ਕੀ ਹਾਲ ਆ ਅੱਜ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਅੱਜ ਆਏ ਸੀ ਅਸੀਂ ਆਪਣੇ ਇੱਥੇ ਟ੍ਰੇਨਿੰਗ ਲਾਉਂਦੇ ਹੁੰਦੇ ਆ ਤੇ ਕਹਿੰਦੇ ਟ੍ਰੇਨਿੰਗ ਲਾਉਣੀ ਆ। ਮੈਂ ਮੋਟਰਸਾਈਕਲ ਤੇ ਆ ਗਿਆ ਤੇ ਉਹ ਸੀ ਆਪਣੇ ਬੰਦੇ ਆਈ ਜਾਂਦੇ ਭੱਜ ਕੇ, ਕਹਿੰਦੇ ਆਪਾਂ ਰਨਿੰਗ ਲਾਉਣੀ ਆ ਤੇ ਆਈ ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ। ਆਈ ਜਾਂਦੇ ਆ, ਇਹ ਪਿੱਛੇ ਰਹਿ ਗਏ ਸੀ ਦੋ ਬੋਡੀ ਬਿਲਡਰ ਆਪਣੇ ਬੰਦੇ। ਇੱਕ ਦੀ ਬੋਡੀ ਥੋੜੀ ਜ਼ਿਆਦਾ ਖਤਰਨਾਕ ਆ ਬੰਦੇ ਦੀ ਆਪਣੇ ਦੀ, ਲਾਲ ਲੋਅਰ ਵਾਲੇ ਦੀ। ਇਹ ਦੇਖੋ ਆ ਆ ਗਏ। ਆਹ ਦੇਖੋ, ਆ ਬੰਦਾ ਥੱਕ ਗਿਆ ਆ ਕੇ,
ਆਪਾਂ ਹੀ ਥੱਕੇ ਬਾਈ, ਆਪਾਂ ਹੀ ਥੱਕੇ।
ਥੱਕ ਗਿਆ, ਲੰਬ ਨਿਕਲ ਗਈ। ਇੱਕ ਆਹ ਬੋਡੀ ਬਿਲਡਰ ਦੇਖੋ, ਕਿਹੜੀ ਤਗੜੀ ਬੋਡੀ ਆ ਮੁੰਡੇ ਦੀ। ਚਲੋ ਚਲੋ ਲਾਓ ਫਿਰ ਪੁਸ਼ ਅਪ ਲਾਓ ਸਾਰੇ ਜਾਣੇ।
ਆ ਮੈਂ ਆ ਸ਼ਰਮ ਦਾ ਮਾਰਾ।
ਚਲੋ ਇਹ ਮੁੰਡੇ ਕਹਿੰਦੇ ਹੁਣ ਅਸੀਂ ਰੱਸੇ ਤੇ ਚੜਨਾ ਵਾ। ਚੱਲ ਮੈਨੂੰ ਫਿਰ ਚੜ ਕੇ ਦਿਖਾ। ਦੇਖੋ ਬਈ ਮੁੰਡਾ, ਉਹ ਚੜ ਗਿਆ ਮੁੰਡਾ। ਹੈਲੋ ਗਾਇਸ, ਤੁਹਾਡਾ ਮੈਂ ਗੁਰਪ੍ਰੀਤ ਸਿੰਘ ਪਹੁੰਚ ਚੁੱਕਾ ਰੱਸੇ ਤੇ ਜੀ। ਚਲੋ।
ਵੇਖੋ ਜੀ ਆਪਣਾ ਸਾਰਿਆਂ ਨਾਲੋਂ ਤਗੜਾ ਬੰਦਾ ਜੀ, ਵੇਖੋ ਜੀ।
ਆ ਮੁੰਡਾ ਸਰਾ ਲਾਈ ਪਈ ਆ ਕਹਿੰਦੇ ਬਾਈ।
ਤੇ ਉਹ ਬੰਦਾ ਵੇਖੋ ਜੀ, ਸਾਰਿਆਂ ਨਾਲੋਂ ਸਿਰੇ ਬੰਦਾ। ਵੇਖੋ ਜੀ ਆਪਣਾ ਬੰਦਾ ਜੀ
ਆਹ ਦੇਖੋ ਜੀ,
ਇਹ ਨਹੀਂ ਜੀ, ਮੈਂ ਨੀ ਆ ਚੜੀ ਬਈ ਅਭੀ
ਚੜ੍ਹਦੇ ਰੱਸੇ ਤੇ ਜੀ।
ਇਹ ਮੁੰਡਾ ਚੜੂਗਾ।
ਅਭੀ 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 ਬਈ ਚੜੀ ਯਾਰ।
ਬਸ ਕਰਾਤੀ ਬੇਇੱਜ਼ਤੀ,
ਆ ਪਹਿਲਾਂ ਆ ਨਹੀਂ ਨਹੀਂ ਜੀ, ਆ ਕਹਿੰਦਾ ਮੈਂ ਪਹਿਲਾਂ, ਮੈਂ ਕਿਹਾ ਪਹਿਲ ਕਰਦੀ ਆ, ਮੈਂ ਕਿਹਾ ਕਰ ਲੈਣ ਦੋ ਪਹਿਲ ਯਾਰ, ਕਰ ਲੈਣ ਦੋ ਪਰ ਕਰੋ। ਇਹ ਕਹਿੰਦਾ ਇਹ ਕਹਿੰਦਾ ਮੇਰੇ ਡੋਲੇ ਬਹੁਤ ਸਰਾ, ਕਹਿੰਦਾ ਤੇਰੀ ਦਾ ਹੱਥ ਦਬਣਾ ਐ ਐ ਇਹ ਕਹਿੰਦਾ।
ਚੜਦਾ ਲੰਬ। ਇਹ ਕਰਾਤੀ ਬੇਇੱਜ਼ਤੀ ਕਰਾਤੀ ਜਾ।
ਉਹ ਮੈਂ ਨੀ ਯਾਰ, ਆਹ ਕਿੰਨਾ ਗੁੱਸਾ ਕਰਦਾ ਸੀਗਾ ਨਾ।
ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਇੰਨਾ ਹੀ ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।